ਹਾਲਾਂਕਿ ਹਰੇਕ ਪ੍ਰਚਾਰ ਹਰੇਕ ਵੋਟਰ ਤੇ ਹਰੇਕ ਉਮੀਦਵਾਰ ਵੱਲੋਂ ਆਪਣਾ ਪ੍ਰਚਾਰ ਕੀਤਾ ਜਾ ਰਿਹਾ। ਅਸੀਂ ਇਸ ਵਕਤ ਵਾਰਡ ਨੰਬਰ ਸੱਤ ਦੇ ਵਿੱਚ ਹਾਂ, ਜਿੱਥੇ ਕਿ ਸ਼੍ਰੀਮਤੀ ਊਸ਼ਾ ਤਿਵਾੜੀ ਅ, ਕਾਂਗਰਸ ਦੇ ਪ੍ਰਤਿਆਸ਼ੀ ਨੇ। ਉਹਨਾਂ ਨਾਲ ਗੱਲਬਾਤ, ਉਹਨਾਂ ਦੇ ਹਸਬੈਂਡ ਅਰੁਣ ਤਿਵਾੜੀ ਜੀ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿਸ ਤਰ੍ਹਾਂ ਦਾ ਮਾਹੌਲ ਰਿਹਾ। ਅ, ਇੱਥੇ ਤੁਹਾਨੂੰ ਦੱਸ ਦਈਏ ਕਿ ਸਾਬਕਾ ਕੌਂਸਲਰ ਰਹੇ ਨੇ ਸ਼੍ਰੀਮਤੀ ਊਸ਼ਾ ਤਿਵਾੜੀ ਜੀ। ਗੱਲਬਾਤ ਦੌਰਾਨ ਅ, ਉਹਨਾਂ ਨੇ ਕਿਸ ਤਰ੍ਹਾਂ ਦਾ ਵਿਕਾਸ ਕੀਤਾ, ਕਿਸ ਤਰ੍ਹਾਂ ਦਾ ਮਾਹੌਲ ਹੈ ਇਸ ਟਾਈਮ, ਸਾਰੀਆਂ ਗੱਲਾਂ ਤੇ ਚਾਨਣਾ ਪਾਵਾਂਗੇ। ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਮੈਂ ਅਰੁਣ ਕੁਮਾਰ ਤਿਵਾੜੀ, ਵਾਰਡ ਨੰਬਰ ਸੱਤ। ਮੇਰੇ ਮਿਸਿਜ਼ ਜਿਹੜੇ ਨੇ ਊਸ਼ਾ ਤਿਵਾੜੀ ਜੀ, ਉਹ ਇੱਥੋਂ ਕਾਂਗਰਸ ਪਾਰਟੀ ਦੀ ਚੋਣ ਲੜ ਰਹੇ ਨੇ। ਇਹ ਜਿਹੜਾ ਅੱਜ ਮੌਜੂਦਾ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਅੱਜ ਉਹਨਾਂ ਦਾ ਇੰਨਾ ਜ਼ਬਰ ਸਾਡੇ ਖਾਸ ਕਰਕੇ ਵਾਰਡ ਨੰਬਰ ਸੱਤ ਦੇ ਉੱਪਰ ਕੀਤਾ ਜਾ ਰਿਹਾ ਕਿ ਸਾਨੂੰ ਅਨਾਉਂਸਮੈਂਟ ਕਰਨ ਦੇ ਵਾਸਤੇ ਨਹੀਂ ਦਿੱਤੀ ਜਾ ਰਹੀ, ਕਿਉਂਕਿ ਜਿਹੜੇ ਬੰਦੇ ਅਨਾਉਂਸਮੈਂਟ ਕਰਨ ਨਿਕਲਦੇ ਨੇ ਉਹਨਾਂ ਦੇ ਧਮਕਾ ਕੇ ਉਹਨਾਂ ਨੂੰ ਭਜਾ ਦਿੱਤਾ ਜਾਂਦਾ। ਸਾਡੀਆਂ ਸਾਰੀਆਂ ਫਲੈਕਸਾਂ ਇਹ ਸਾਰੀਆਂ ਜਿਹੜੀਆਂ ਨੇ ਨਾ, ਇਹ ਇਲਾਕੇ ਦੇ WhatsApp ਗਰੁੱਪਾਂ ਉੱਪਰ ਇਹ ਅਸੀਂ ਪਾਈਆਂ ਦੀਆਂ ਨੇ ਕਿ ਕਿ ਸਾਰੀਆਂ ਇਹਨਾਂ ਨੇ ਫਲੈਕਸਾਂ ਸਾਡੀਆਂ ਪਾੜੀਆਂ। ਇਹਨਾਂ ਨੇ ਸਾਡੇ ਮਤਲਬ ਕਿ ਘਰ ਘਰ ਦੇ ਆਲੇ ਦੁਆਲੇ ਪੂਰੀ ਦਹਿਸ਼ਤ ਜਿਹੜੀ ਹੈ ਕ੍ਰੀਏਟ ਕੀਤੀ ਪਈ ਸੀਗੀ। ਅੱਜ ਅਸੀਂ ਜਿਹੜਾ ਨਾ ਡੋਰ ਟੂ ਡੋਰ ਕਰਦੇ ਆ। ਪਹਿਲਾਂ ਇਹਨਾਂ ਨੇ ਸਾਨੂੰ ਡੋਰ ਟੂ ਡੋਰ ਕਰਨ ਵੇਲੇ ਵੀ ਇਹਨਾਂ ਨੇ ਪੂਰਾ ਤਸ਼ੱਦਦ ਸਾਡੇ ਤੇ ਢਾਇਆ। ਸੋ ਅੱਜ ਅਸੀਂ ਜਿਹੜੀ ਆ ਆਪਣੇ ਰਿਸਕ ਦੇ ਉੱਪਰ ਅਸੀਂ ਡੋਰ ਟੂ ਡੋਰ ਕਰ ਰਹੇ ਹਾਂ। ਹਾਲਾਂਕਿ ਉਹਨਾਂ ਵੱਲੋਂ ਸਾਨੂੰ ਹਰ ਤਰੀਕੇ ਦੀਆਂ ਧਮਕੀਆਂ ਦਿੰਦੇ ਆ ਕਿ ਘਰ ਬੈਠ ਜਾਓ, ਕੋਈ ਤੁਸੀਂ ਡੋਰ ਟੂ ਡੋਰ ਨਹੀਂ ਕਰਨਾ, ਕੋਈ ਤੁਸੀਂ ਕੋਈ ਕਨਵੈਸਿੰਗ ਕਿਸੇ ਢੰਗ ਦੀ ਨਹੀਂ ਕਰਨੀ। ਲੇਕਿਨ ਅਸੀਂ ਇਹ ਪ੍ਰਸ਼ਾਸਨ ਪ੍ਰਸ਼ਾਸਨ ਦਾ ਸਰ ਇਸ ਵੇਲੇ ਜਿਹੜਾ ਉਹ ਅ, ਬੋਲਾ ਤੇ ਬਲਾਈਂਡ ਹੋਇਆ ਪਿਆ। ਤੇ ਅੱਜ ਕੱਲ੍ਹ ਤੁਸੀਂ ਦੇਖੋ, ਮੇਰੇ ਬੇਟੇ ਦੇ ਉੱਪਰ ਉਹਨਾਂ ਨੇ ਕ੍ਰਿਮੀਨਲ ਧਾਰਾ ਦੇ ਅਧੀਨ ਜਿਹੜੇ ਉਹਨਾਂ ਨੇ ਕੇਸ ਦਰਜ ਕਰ, ਜਦੋਂ ਕਿ ਮੇਰਾ ਬੇਟਾ ਖੁਦ ਐਡਵੋਕੇਟ ਹੈ। ਉਹਦੇ ਨਾਲ ਦਸ ਨੰਬਰ ਵਾਰਡ ਦੇ ਸੇਵਕ ਸਿੰਘ ਝਿੱਲ, ਉਹਦੇ ਤੇ ਵੀ ਉਹਨਾਂ ਨੇ ਕ੍ਰਿਮੀਨਲ ਕੇਸ ਜਿਹੜੇ ਨੇ ਜੁਆਇੰਟਲੀ ਉਹਨਾਂ ਨੇ ਦਰਜ ਕਰਾਏ ਨੇ, ਤਾਂ ਕਿ ਇਹ ਜਿਹੜਾ ਪ੍ਰਭਾਵਿਤ ਕਰਨਾ ਚਾਹੁੰਦੇ ਨੇ ਸਾਡੀ ਚੋਣ ਮੁਹਿੰਮ ਨੂੰ। ਸੋ ਅਸੀਂ ਬੇਨਤੀ ਕਰਾਂਗੇ ਇਲਾਕੇ ਦੇ ਕਿ ਪਿਛਲੀ ਦਫਾ ਇਹ ਵਾਰਡ ਜਿੱਥੇ ਮੈਂ ਅੱਜ ਖੜ੍ਹਾ, ਇਹ ਇਲਾਕਾ ਮੇਰੇ ਕੋਲ ਨਹੀਂ ਸੀਗਾ, ਲੇਕਿਨ ਕਿਉਂਕਿ ਮੇਰੇ ਇਹ ਇਲਾਕਾ ਜਿਹੜਾ ਵਾਰਡ ਨੰਬਰ ਸੱਤ ਦਾ ਇਲਾਕਾ ਸੀ, ਮੇਰੇ ਨਾਲ ਬਿਲਕੁਲ ਢੁਕਦਾ ਸੀ। ਮੈਂ ਸੱਤ ਨੰਬਰ ਵਾਰਡ ਦਾ ਹੋਣ ਦੇ ਬਾਵਜੂਦ ਵੀ ਮੈਂ ਸਾਰੀ ਇਸ ਇਲਾਕੇ ਦੀ ਡਿਵੈਲਪਮੈਂਟ ਕੀਤੀ। ਇਹ ਇਸ ਇਲਾਕੇ ਦਾ ਹਰ ਬੱਚਾ, ਨੌਜਵਾਨ, ਬਜ਼ੁਰਗ ਸਾਰੇ ਇਸ ਗੱਲ ਤੋਂ ਜਾਣੂ ਨੇ। ਅੱਜ ਸਾਨੂੰ ਇਸ ਇਲਾਕੇ ਦੇ ਵਿੱਚ ਅ, ਵੋਟ ਦਿੱ- ਅ, ਟਿਕਟ ਦਿੱਤੀ ਹੈ। ਸੋ ਅਸੀਂ ਉਮੀਦ ਕਰਦੇ ਹਾਂ ਕਿ ਇਸ ਤਸ਼ੱਦਦ ਦਾ ਜਵਾਬ ਜਿਹੜਾ ਲੋਕ ਵੋਟਾਂ ਪਾ ਕੇ ਦੇਣਗੇ। ਮੈਂ ਸਾਰਿਆਂ ਨੂੰ ਇੱਕ ਵਾਰੀ ਫਿਰ ਆਪਣੀ ਮੈਡਮ ਵੱਲੋਂ ਤੇ ਮੈਂ ਆਪਣੀ ਤਰਫੋਂ ਜਿਹੜੇ ਅਸੀਂ ਕੰਮ ਕਰਾਏ ਨੇ ਉਹਨਾਂ ਦੀ ਤਰਫੋਂ ਮੈਂ ਬੇਨਤੀ ਕਰਾਂਗਾ ਕਿ ਸਾਡੇ ਇਲਾਕੇ ਦੇ ਵਿੱਚ ਇਹ ਜਿਹੜੇ ਕੈਂਡੀਡੇਟ ਨੇ, ਜਿੰਨੇ ਵੀ ਕੈਂਡੀਡੇਟ ਨੇ, ਇਹ ਬਾਹਰ ਦੇ ਨੇ।
ਆਪਣੇ ਇਲਾਕੇ ਦੇ ਕੈਂਡੀਡੇਟ ਨੂੰ ਵੋਟ ਪਾ ਕੇ ਕਾਮਯਾਬ ਕਰੋ। ਜੈ ਹਿੰਦ।
ਕਿਹੜੇ ਕਿਹੜੇ ਕੰਮ ਪਹਿਲ ਦੇ ਆਧਾਰ ਤੇ ਹੋਣ ਵਾਲੇ ਨੇ, ਕਿਹੜੇ ਕਿਹੜੇ ਕੰਮ ਕਰਾਏ ਜਾਣਗੇ ਤੁਹਾਡੇ ਵੱਲੋਂ?
ਦੇਖੋ, ਸਾਡੇ ਸਮੇਂ ਦੇ ਵਿੱਚ ਜਿੰਨੀਆਂ ਸੜਕਾਂ ਸੀ, ਇਹ ਜਿੱਥੇ ਖੜ੍ਹੇ ਆ ਇਹ ਵੀ ਕੱਚੀ ਸੜਕ ਸੀ। ਸਾਰੇ ਇਲਾਕਿਆਂ ਨੂੰ ਪਤਾ ਕਿ ਇਸ ਇਲਾਕੇ ਦੇ ਜਿੱਥੇ ਮੇਰੇ ਕੋਲ ਦੀਪਨਗਰ, ਏਕਤਾ ਵਿਹਾਰ, ਰਤਨ ਨਗਰ ਐਕਸਟੈਂਸ਼ਨ ਤੇ ਰਤਨ ਨਗਰ ਦੇ A B C D block ਸੀਗੇ। ਉਹਨਾਂ ਬਲਾਕਾਂ ਦੀ ਹਰ ਸੜਕ ਜਿਹੜੀ ਆ, ਜਿਹੜੀ ਉਹ ਪੁਰਾਣੀ ਸੀ, ਉਹਦੀ ਫੁੱਲੀ ਮਤਲਬ ਕਿ ਨਵੀਂ ਬੀ ਐਮ ਪੀ ਸੀ ਪਾ ਕੇ ਅਸੀਂ ਜਿਹੜੀਆਂ ਸੜਕਾਂ ਬਣਾਈਆਂ ਸੀ। ਜਿਹੜੀ ਕੱਚੀ ਇਲਾਕੇ ਸੀ, ਉੱਥੇ ਅਸੀਂ ਹਰ ਇੱਕ ਗਲੀ ਦੇ ਵਿੱਚ ਟਾਈਲਾਂ ਲਵਾਈਆਂ, ਤਿੰਨ ਮੈਂ ਟਿਊਬਵੈੱਲ ਲਵਾਏ ਆਪਣੇ ਵਾਰਡ ਦੇ ਵਿੱਚ। ਇਹ ਰਿਕਾਰਡ ਹੈ, ਪੰਜਾਬ ਦੇ ਵਿੱਚ ਇੱਕ ਕੌਂਸਲਰ ਤਿੰਨ ਟਿਊਬਵੈੱਲ ਆਪਣੇ ਟੈਨਿਓਰ ਦੇ ਵਿੱਚ ਲਾਓ, ਬਹੁਤ ਵੱਡੀ ਇਹ ਸਾਡੀ ਵਿਨ ਸੀ। ਇਸ ਇਲਾਕੇ ਦੇ ਵਿੱਚ ਕੋਈ ਪਾਰਕ ਨਹੀਂ ਸੀ। ਜਗਦੀਸ਼ ਕਲੋ- ਕਲੋਨੀ ਦਾ ਜਿਹੜਾ ਪਾਰਕ ਹੈ, ਉਹ ਵੀ ਮੈਂ ਜਿਹੜਾ ਆਪਣੇ ਸਾਹਮਣੇ ਬਣਾਇਆ। ਕੋਈ ਮਤਭੇਦ ਤੋਂ ਬਿਨਾਂ, ਕੋਈ ਪਾਰਟੀਬਾਜ਼ੀ ਤੋਂ ਬਿਨਾਂ, ਜਿਹੜਾ ਵੀ ਸਾਡੇ ਕੋਲ ਕੋਈ ਗਰੀਬ ਆਦਮੀ ਰਾਸ਼ਨ ਕਾਰਡ ਬਣਵਾਉਣ ਵਾਸਤੇ ਆ, ਵੱਧ ਤੋਂ ਵੱਧ ਮੈਂ ਆਪਣੇ ਇਲਾਕੇ ਦੇ ਵਿੱਚ ਦੋ ਸੌ ਸਤੱਤਰ ਦੇ ਕਰੀਬ ਮੈਂ ਆਪਣੇ ਸਮੇਂ ਦੇ ਵਿੱਚ ਬੀ ਪੀ ਐਲ ਕਾਰਡ ਬਣਵਾਏ। ਇਲਾਕੇ ਦੇ ਵਿੱਚ ਚਾਹੇ ਵਿਧਵਾ, ਬੇਰੁਜ਼ਗਾਰ ਤੇ ਜਿੰਨੇ ਵੀ ਬੁਢਾਪਾ ਪੈਨਸ਼ਨ ਦੇ ਕੇਸ ਸੀ, ਉਹਨਾਂ ਨੂੰ ਪਹਿਲ ਦੇ ਕੇ ਮੈਂ ਜਿਹੜਾ ਆਪਣੇ ਸਮੇਂ ਦੇ ਵਿੱਚ ਲੋਕਾਂ ਨੂੰ ਸਹੂਲਤਾਂ ਦਿੱਤੀਆਂ। ਸਮਾਰਟ ਕਾਰਡ, ਸਾਰੇ ਕਾਰਡ ਜਿੰਨੇ ਸੀਗੇ ਉਸ ਟਾਈਮ ਤੇ ਚੱਲੇ ਸਾਡੇ ਟਾਈਮ ਦੇ, ਉਹ ਅਸੀਂ ਜਿਹੜੇ ਬਣਵਾ ਕੇ ਦਿੱਤੇ। ਫਿਰ ਜਿਹੜੀ ਆਪਣੇ ਆਯੁਸ਼ਮਾਨ ਯੋਜਨਾ ਦੇ ਇਹ ਕਈ।